ਖਿਆਦਾਂ ਦੇ ਕਰ ਕਰਾ ਤਾਂ ਪੂਰੇ ਦੇਸ਼ ਦੁਨੀਆ ਦੇ ਵਿੱਚੋਂ 8000 ਤੋਂ ਵੱਧ ਵੀਆਈਪੀ ਜਿਹੜੇ ਉਹ ਸ਼੍ਰੀ ਅਯोध्या ਜੀ ਪਹੁੰਚ ਰਹੇ ਨੇ ਚੱਪੇ-ਚੱਪੇ ਤੇ ਕੈਮਰੇ ਤਨਾਤ ਕਰ ਦਿੱਤੇ ਗਏ ਨੇ ਮੁਲਾਜ਼ਮ ਜਿਹੜੇ ਨੇ ਕੈਮਰੇ ਲਗਾ ਕੇ ਹੋਂ ਨੀਚੇ ਆਉਂਦੇ ਹੋਏ ਨਜ਼ਰ ਆ ਰਹੇ ਨੇ ਕੰਟਰੋਲ ਰੂਮ ਜਿਹੜਾ ਸਤਾਫ ਕੀਤਾ ਗਿਆ ਹੈ तमाम ਅਯोध्या ਦੇ ਚੱਪਕ-ਚੱਪੇ ਨਜ਼ਰ ਆ ਜਿਹੜੀ ਉਹ ਤਰਨ ਵਾਲੀ ਹੈ ਜੀ ਆ ਖੋਦੇ ਯੂਟੂਬਰ ਸੀ ਘਟੇ ਤੇ ਰਹਿਣ ਵਾਲੀ ਹੈ ਜਿੱਥੇ ਦੇਸ਼ ਵਿਦੇਸ਼ ਤੋਂ ਸਰਦਾਲੂ ਪਹੁੰਚ ਰਹੇ ਨੇ ਉੱਥੋਂ ਹੀ ਦੇਸ਼ ਵਿਦੇਸ਼ ਤੋਂ ਵੱਡੇ ਪੱਧਰ ਤੇ ਵੀਵੀਆਈਪੀ ਦਾ ਆਉਣਾ ਹੋਊਗਾ ਇਹ ਥੋੜੀ ਭੀੜ ਭੜੱਕੇ ਵਾਲਾ ਇਲਾਕਾ ਜਿਸ ਤੇ ਪੁਲਿਸ ਦੀ ਹਣਾ ਤਿਰਛੀ ਨਜ਼ਰ ਰਹੂਗੀ ਰਾਮ ਜਨਮ ਘੁੰਮੀ ਦੇ ਵਿੱਚ ਮੌਜੂਦ ਹੈ ਤਾਂ ਸੁਰੱਖਿਆ ਕਿੰਨੀ ਜ਼ਰੂਰੀ ਹੈ ਕਿਉਂਕਿ ਅਗਰ ਮੈਂ ਸੁਰੱਖਿਆ ਦਾ ਜ਼ਿਕਰ ਕਰਾਂ ਤਾਂ ਪੂਰੇ ਦੇਸ਼ ਦੁਨੀਆ ਦੇ ਵਿੱਚੋਂ 8000 ਤੋਂ ਵੱਧ ਵੀ ਵੀ ਆਈ ਪੀਜ਼ ਨੇ ਜਿਹੜੇ ਉਹ ਸ਼੍ਰੀ ਆਯोध्या ਜੀ ਪਹੁੰਚ ਰਹੇ ਨੇ ਤਾਂ ਉਹਨਾਂ ਦੀ ਸੁਰੱਖਿਆ ਚਾਰ ਚੌਥਾਂ ਦਰਵੇ ਕਿਉਂਕਿ ਦੇਖਿਆ ਜਾਵੇ ਤਾਂ ਵੱਡੇ ਪੱਧਰ ਤੇ ਸਿਕਿਉਰਟੀ ਨੂੰ ਲੈ ਕੇ ਖਤਰਾ ਜਤਾਇਆ ਜਾ ਰਿਹਾ ਸੀ ਜਿੱਥੇ ਐਟਸ ਦੇ ਜਵਾਨ ਧਰਤੀ ਤੇ ਮੌਜੂਦ ਨੇ ਤਾਂ ਹੁਣ ਯੂਪੀ ਪੁਲਿਸ ਦਾ ਵੱਡਾ ਦੇਖ ਸਕਦੇ ਹੋ ਚੱਪੇ-ਚੱਪੇ ਤੇ ਕੈਮਰੇ ਤਾਇਨਾਤ ਕਰ ਦਿੱਤੇ ਗਏ ਨੇ ਉਹ ਦੇਖੋ ਮੁਲਾਜ਼ਮ ਜਿਹੜੇ ਨੇ ਕੈਮਰੇ ਲਗਾ ਕੇ ਇੱਥੋਂ نیچے ਆਉਂਦੇ ਹੋਏ ਨਜ਼ਰ ਆ ਰਹੇ ਨੇ ਕੰਟਰੋਲ ਰੂਮ ਜਿਹੜਾ ਅਸਤਾਫਿਤ ਕੀਤਾ ਗਿਆ ਤਾਂ ਦੇਖੋ तमाम ਆਯੋਧਿਆ ਦੇ ਚੱਪੇ-ਚੱਪੇ ਤੇ ਨਜ਼ਰ ਆ ਜਿਹੜੀ ਉਹ ਰਹਿਣ ਵਾਲੀ ਆ ਸਿੱਧੀਆਂ ਤਸਵੀਰਾਂ ਤੁਹਾਡਾਂ ਨਾਲ ਸਾਂਝੀਆਂ ਕਰ ਰਹੇ ਆ ਜਿੱਥੇ ਕਿ ਯੂਪੀ ਪੁਲਿਸ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਵੱਡਾ ਕਦਮ ਚੁੱਕਿਆ ਗਿਆ ਚੱਪੇ-ਚੱਪੇ ਤੇ ਕੈਮਰੇ ਤਾਇਨਾਤ ਕਰ ਦਿੱਤੇ ਗਏ ਨੇ ਸੀਸੀਟੀਵੀ ਛੁਪੀ ਹੋਇਆ ਕਿਤੇ ਦੀਆਂ ਕੋਈ ਵੀ ਪੁਲਿਸ ਦੀ ਤੁਹਾਡੇ ਤੇ ਰਹਿਣ ਵਾਲੀ ਹੈ ਅਗਰ ਕੋਈ ਗਲਤ ਅਨਸਰ ਕੋਈ ਕੰਮ ਕਰਦਾ ਤਾਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਤਾਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੀਸੀਟੀਵੀ ਜਿਹੜੇ ਨੇ ਕੈਮਰੇ ਨੇ ਉਹ ਆਯੁੱਧਿਆ ਦੇ ਚੱਪੇ-ਚੱਪੇ ਤੇ ਲਗਾ ਦਿੱਤੇ ਗਏ ਨੇ ਤਾਂ ਹੁਣ ਸੁਰੱਖਿਆ ਹੋਰ ਕੜੀ ਕਰ ਦਿੱਤੀ ਗਈ ਹੈ ਯੂਪੀ ਪੁਲਿਸ ਅਤੇ ਸੁਰੱਖਿਆ ਏਜੰਸੀਆਂ ਦੇ ਅੱਖ ਤੋਂ ਹੁਣ ਕੋਈ ਨਹੀਂ बच ਸਕਦਾ ਵੱਡੀ ਕਾਰਵਾਈ ਕਹੀ ਜਾ ਸਕਦੀ ਹੈ ਦੇਖੋ ਲਤਾ ਮੰਗੇਸ਼ਕਰ ਚੌਂਕ ਦੀਆਂ ਇਹ ਤਸਵੀਰਾਂ ਤੁਹਾਡਾ ਨਾਲ ਸਾਂਝੀਆਂ ਕਰ ਰਿਹਾ ਜਿੱਥੇ ਕੰਟਰੋਲ ਰੂਮ ਮੁਸਤਫਿਦ ਹੈ ਦੇਖ ਸਕਦੇ ਹੋ ਕੋਰਸ ਚੌਂਕੀ ਨਿਆਗਾਟ ਕੋਤਵਾਲੀ ਆਯੁੱਧਿਆ ਇੱਥੋਂ ਆਪਰੇਟ ਹੁੰਦਾ ਤਾਂ ਬਿਲਕੁਲ ਉਹਦੇ ਸਾਹਮਣੇ ਵੱਡੇ ਪੱਧਰ ਤੇ ਸੀਸੀਟੀਵੀ ਫੁਟੇਜ ਉਸ ਤੋਂ ਬਾਅਦ ਅੱਗੇ ਤਾਂ ਹੁਣ ਚੱਪੇ ਚੱਪੇ ਤੇ ਜਿੱਥੇ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਪਹੁੰਚ ਰਹੇ ਨੇ ਉੱਥੋਂ ਹੀ ਦੇਸ਼ ਵਿਜੇ ਸਤੋ ਵੱਡੇ ਪੱਧਰ ਤੇ ਵੀ ਵੀ ਆਈ ਪੀਸ ਦਾ ਆਉਣਾ ਹੋਊਗਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੁੱਖ ਮੰਤਰੀ ਯੋਗੀ ਤੇ ਉਸ ਦੇ ਨਾਲ तमाम ਦੇਸ਼ ਦੇ ਵੱਡੇ ਲੋਕ ਜਿਹੜੇ ਨੇ ਉਹ ਇਸ ਬਿਹਤ ਇਤਿਹਾਸਿਕ ਪਲ ਦਾ ਗਵਾਹ ਬਣ ਗਏ ਤਾਂ ਨਾ ਵੀ ਪੀ ਆਈ ਪੀ ਦੀ ਸੁਰੱਖਿਆ ਨੂੰ ਲੈ ਕੇ ਕਿਤੇ ਵੀ ਕਿਸੇ ਤਰ੍ਹਾਂ ਦੀ ਜਿਹੜੀ ਆ ਉਹ ਚੂਕ ਨਹੀਂ ਛੱਡੀ ਜਾ ਰਹੀ ਹੈ ਵੱਡੇ ਪੱਧਰ ਤੇ ਗੱਲ ਕੀਤੀ ਜਾਵੇ ਤਾਂ ਹੁਣ ਸੀਸੀਟੀਵੀ ਜਿਹੜੀ ਆ ਉਹ ਤਿੱਕ ਤਿੱਕ ਦੀ ਨਜ਼ਰ ਯੂਪੀ ਪੁਲਿਸ ਦੀ ਰਹਿਣ ਵਾਲੀ ਆ ਕੈਮਰੇ ਅਯੋਧਿਆ ਦੇ ਚੱਪੇ ਚੱਪੇ ਤੇ ਲਗਾ ਦਿੱਤੇ ਗਏ ਨੇ ਤਾਂ ਮੇਰੇ ਪਿੱਛੇ ਤਸਵੀਰਾਂ ਦੇਖ ਰਹੇ ਹੋ ਲਤਾ ਮੰਗੇਸ਼ਕਰ ਚੌਂਕ ਦੀਆਂ ਤਸਵੀਰਾਂ ਨੇ ਜਿੱਥੇ ਕੀ ਵੱਡੀ ਤਾਦਾਦ ਦੇ ਵਿੱਚ ਸ਼ਰਦ ਆਲੂ ਲੋਕ ਆਕੇ ਆਉਂਦੇ ਨੇ ਤਾਂ ਇਹ ਬਹੁਤ ਹੀ ਭੀੜ ਭੜੱਕੇ ਵਾਲਾ ਇਲਾਕਾ ਜਿਸ ਤੇ ਪੁਲਿਸ ਦੀ ਹੁਣ ਤਿਰਸ਼ੀ ਨਜ਼ਰ ਰਹੂਗੀ ਤਾਂ ਹੁਣ ਸੁਰੱਖਿਆ ਦੇ ਮੱਦੇਨਜ਼ਰ ਵੱਡਾ ਕਦਮ ਚੁੱਕਿਆ ਗਿਆ ਹੈ ਤਾਂ ਕਿ ਕੋਈ ਵੀ ਕਿਸੇ ਦੀ ਢਿੱਲ ਨਹੀਂ ਕੀਤੀ ਜਾ ਸਕਦੀ ਕੈਮਰਾਮੈਨ ਅਭਿਸ਼ੇਕ ਨਾਲ ਗगन ਸ਼ੁਕਲਾ ਦੇ ਲਈ ਪੋਸਟ ਪੰਜਾਬੀ